ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲਾਂ ਹੋ ਰਹੀਆਂ ਸਨ ਕਿ ਤਾਬੋ ਅਰੈਣ ਦੌੜੀ-ਦੌੜੀ ਵਿਹੜੇ ਵਿੱਚ ਆ ਗਈ। ਵਿਹੜੇ ਵਿੱਚ ਇੱਕ ਧਰੇਕ ਦਾ ਬੂਟਾ ਸੀ, ਜਿਸ ਦੀ ਠੰਡੀ ਛਾਵੇਂ ਦੋਵੇਂ ਬੈਠੀਆਂ ਗੱਲੀਂ ਰੁੱਝ ਰਹੀਆਂ ਸੀ ਕਿ ਤਾਬੋ ਦੁਹੱਥੜ ਛਾਤੀ ਪਿੱਟਦੀ ਸੁਭਾਗ ਦੇ ਪੈਰਾਂ 'ਤੇ ਆ ਢੱਠੀ ਤੇ ਰੋ ਕੇ ਬੋਲੀ, "ਨੀ ਬੱਚੀਏ, ਰੱਖ ਲੈ, ਨੀ ਧੀਏ, ਅਸੀਂ ਮਾਰੇ ਗਏ।" ਵਿਆਕੁਲ ਹੋਈ ਤਾਬੋ ਮਾਰੇ ਗਏ, ਮਾਰੇ ਗਏ ਆਖੀ ਜਾਵੇ ਤੇ ਗੁੱਸੇ ਗ਼ਮ ਦੇ ਸਾੜੇ ਵਿੱਚ ਗੱਲ ਨਾ ਦੱਸ ਸਕੇ। ਸੁਭਾਗ ਜੀ ਨੇ ਉੱਠ ਕੇ ਅੰਦਰੋਂ ਪਾਣੀ ਆਂਦਾ, ਮੂੰਹ 'ਤੇ ਛੱਟੇ ਮਾਰੇ, ਦੋ ਘੁੱਟ ਪਿਲਾਇਆ ਤੇ ਆਖਿਆ, "ਤਾਬੋ, ਪਿੱਟ ਰੋ ਨਾ, ਆਪਣਾ ਹਾਲ ਦੱਸ। ਕੋਈ ਦੁੱਖ ਨਹੀਂ ਜਿਸ ਦਾ ਦਾਰੂ ਨਹੀਂ, ਕੋਈ ਮੁਸ਼ਕਲ ਨਹੀਂ ਜਿਸ ਦਾ ਤੋੜ ਨਹੀਂ, ਪਰ ਹੱਥ ਵਾਹਿਗੁਰੂ ਦੇ ਹੈ, ਤੂੰ ਜੇਰਾ ਕਰ ਤੇ ਗੱਲ ਦੱਸ।" ਬ੍ਰਿਸਟਰਾਣੀ ਇਸ ਵੇਲੇ ਬੜੇ ਗੁੱਸੇ ਵਿੱਚ ਸੀ। ਉਸ ਨੂੰ ਸੁਆਦ ਆ ਰਿਹਾ ਸੀ। ਬੇਮਲੂਮਾ ਉਸ ਦਾ ਮਨ ਟਿਕ ਰਿਹਾ ਸੀ ਤੇ ਸਮਝ ਦੇ ਰਸਤੇ ਜੋ ਅੰਮ੍ਰਿਤ ਅੰਦਰ ਜਾ ਰਿਹਾ ਸੀ, ਉਹ ਮਗਨ ਕਰ ਰਿਹਾ ਸੀ। ਅਚਾਨਕ ਜੋ ਆ ਕੇ ਭੰਗ ਪਿਆ ਤੇ ਭੰਗ ਵੀ ਗੁੱਸੇ ਗ਼ਮ ਦੇ ਬਲਦੇ ਮੁਆਤੇ ਨੇ ਆ ਕੇ ਪਾਇਆ। ਉਸ ਦੇ ਗੁੱਸੇ ਦਾ ਪਾਰਾ ਬਹੁਤ ਉਤਾਂਹ ਚੜ੍ਹ ਗਿਆ। ਫਿਰ ਉਸ ਨੇ ਡਿੱਠਾ ਕਿ ਇੱਕ ਮਾਮੂਲੀ ਅਰੈਣ ਹੈ, ਨਾਲੇ ਮੁਸਲਮਾਨੀ ਹੈ, ਨਾਲੇ ਲੀੜੇ ਮੈਲੇ ਤੇ ਪਾਟੇ ਹੋਏ ਹਨ। ਇਸ ਕਮੀਨਣੀ ਦਾ ਕੀ ਹੱਕ ਹੈ ਕਿ ਸਾਡੇ ਰੰਗ ਵਿੱਚ ਆ ਕੇ ਭੰਗ ਪਾਵੇ। ਇਸ ਤਰ੍ਹਾਂ ਗੁੱਸੇ ਵਿੱਚ ਲਾਲੋ ਲਾਲ ਤਾਂ ਹੋ ਰਹੀ ਸੀ, ਪਰ ਸੁਭਾਗ ਦੇ ਧੀਰਜ ਤੇ ਪਿਆਰ ਕਰਨ ਕਰਕੇ ਬਿਰਕ ਕੁਝ ਨਹੀਂ ਸੀ ਸਕਦੀ। ਸੁਭਾਗ: ਲੈ ਤਾਬੋ, ਹੁਣ ਤੇਰਾ ਅੰਦਰ ਕੁਝ ਠਰਿਆ ਹੈ, ਹੁਣ ਦੱਸ। ਤਾਬੋ: ਭੈਣੇ, ਕੀ ਠਾਰਿਆ, ਮੇਰਾ ਤਾਂ ਸਾਰਾ ਟੱਬਰ ਰੁੜ੍ਹ ਗਿਆ ਈ। ਸੁਭਾਗ: ਅੜੀਏ, ਗੱਲ ਵੀ ਦੱਸੇਂ ਨਾ, ਬੁਝਾਰਤਾਂ ਕੌਣ ਬੁੱਝੇ। ਤਾਬੋ: ਤੈਨੂੰ ਪਤਾ ਹੈ ਕਿ ਐਤਕੀਂ ਅਸਾਂ ਸਭ ਜੀਅ ਜਾਮਾ ਵੇਚ ਕੇ ਮਿਰਚਾਂ 'ਤੇ ਲਾ ਦਿੱਤਾ ਹੈ। ਸੁਭਾਗ: ਖੋਲ੍ਹ ਕੇ ਦੱਸ, ਮੈਨੂੰ ਪਤਾ ਨਹੀਂ। ਤਾਬੋ: ਬੀਬੀ, ਮੇਰੇ ਪੁੱਤਾਂ ਤੇ ਮਾਲਕ ਨੇ ਪੰਜਾਹ ਵਿੱਘੇ ਪੈਲੀ ਮਾਮਲੇ 'ਤੇ ਲਈ ਤੇ ਅੱਠ ਵਿੱਘੇ ਸਾਡੀ ਘਰ ਦੀ ਹੈ। ਕੁਝ ਅਸਾਂ ਕਾਮੇ ਰੱਖੇ ਤੇ ਸੱਠ ਵਿੱਘੇ ਹੀ ਮਿਰਚਾਂ ਲਾ ਦਿੱਤੀਆਂ। ਜੋ ਕੁਝ ਘਰ ਸੀ, ਜੋ ਬਾਹਰੋਂ ਲੱਝਾ ਤੂੰ ਠੱਗ, ਸਾਰਾ ਝੁੱਗਾ ਲਾ ਦਿੱਤਾ। ਰੱਬ ਨੇ ਵੀ ਮਿਹਰ ਕੀਤੀ, ਜਾ ਕੇ ਵੇਖੋ ਤਾਂ ਮਿਰਚਾਂ ਨਾਲ ਬੂਟੇ ਲੱਦੇ ਪਏ ਹਨ। ਮੀਂਹ ਨਹੀਂ ਹੋਏ, ਪਰ ਨਹਿਰੀ ਪੈਲੀਆਂ ਸਨ, ਪਾਣੀ ਖੁੱਲ੍ਹਾ ਮਿਲਦਾ ਰਿਹਾ। ਕੁਝ ਵੱਡੇ ਨੰਬਰਦਾਰ ਦੇ ਜੀਅ ਤਰਸ ਪਿਆ, ਖੂਹ ਦਾ ਪਾਣੀ ਵੀ ਮਿਲਦਾ ਰਿਹਾ। ਹੁਣ ਵੇਖ ਭੈਣੇ, ਜਾਂ ਮੇਰੀ ਖੇਤੀ ਪੱਕ ਖਲੋਤੀ ਤਾਂ ਖੂਹ ਦਾ ਮੈਲ ਢਹਿ ਪਿਆ। ਅਸਾਂ ਆਖਿਆ, ਅੱਛਾ, ਨਹਿਰ ਜੋ ਪੈਂਦੀ ਹੈ। ਭਾਵੇਂ ਅੰਬਰ ਦੀ ਅੱਖੋਂ ਇੱਕ ਬੂੰਦ ਨਹੀਂ ਘਿਰੀ, ਪਰ ਹੁਣ ਫ਼ਸਲ ਸਿਰੇ ਚੜ੍ਹੀ ਹੋਈ ਹੈ। ਸਾਉਣ ਨਹੀਂ ਵਸਿਆ, ਖ਼ਬਰੇ ਭਾਦਰੋਂ ਦੇ ਸ਼ਰਲਾਟੇ ਪੈ ਜਾਣ। ਪਰ ਲੈ ਮੇਰੀ ਭੈਣ, ਅੱਜ ਮੋਤੜੀ ਮੋਇਆ ਜ਼ਿਲ੍ਹੇਦਾਰ ਆਖ ਭੇਜਿਆ ਸੂ, ਤੁਸਾਡਾ ਪਾਣੀ ਬੰਦ। ਹੁਣ ਅੱਜ ਅੱਠ ਦਿਨ ਹੋ ਗਏ ਪਾਣੀ ਆਏ ਨੂੰ।
ਅੱਠ ਦਿਨ ਹੋਰ ਨੂੰ ਮੇਰੀ ਸਾਰੀ ਫ਼ਸਲ ਸੁਆਹ ਹੋ ਜਾਏਗੀ। ਔੜ ਕਹਿਰ ਦੀ ਐ, ਸੂਰਜ ਬਾਰਾਂ ਭੱਠ ਤਪਦਾ ਹੈ, ਆਦਮੀ ਸੜਦੇ ਜਾਂਦੇ ਹਨ ਤੇ ਮਿਰਚਾਂ ਦੀ ਖੇਤੀ ਤਾਂ ਸੋਹਲ ਹੁੰਦੀ ਹੈ। ਬੱਸ ਬੱਚੀਏ, ਪੁੱਤ ਤੇ ਖਸਮ ਰਾਤ ਦੇ ਝਿੱਕੀ ਮੰਜੀ ਲਈ ਪਏ ਹਨ, ਰੋ-ਰੋ ਕੇ ਸੁੱਕੜੇ ਤਾਪ ਚੜ੍ਹ ਗਏ ਨੇ, ਜਿਵੇਂ ਬੇੜਾ ਰੋੜ੍ਹ ਕੇ ਮੁਹਾਣੇ ਪਏ ਮਰਦੇ ਹਨ। ਦੱਸ ਕੀ ਕਰਾਂ, ਰੁੜ੍ਹਾਂ ਕਿ ਨਾ? ਸੁਭਾਗ, ਦੁੱਖ ਤੇ ਕਸ਼ਟ ਤਾਂ ਬੜਾ ਹੈ, ਪਰ ਮਰਦ ਹੋ ਕੇ ਰੋਂਦੇ ਕਿਉਂ ਹਨ ਤੇ ਮੰਜੇ ਕਿਉਂ ਪਏ ਹਨ? ਉੱਦਮ ਕਰਨ, ਜ਼ਿਲ੍ਹੇਦਾਰ ਕੋਲ ਜਾਣ, ਵੱਡੇ ਸਾਹਿਬ ਕੋਲ ਜਾਣ। ਤਾਬੋ, ਸੁਆਹ ਜਾਣ, ਉੱਥੇ ਚੜ੍ਹੇ ਗਏ ਤੋੜੇ ਤੇ ਲਈਆਂ ਗਈਆਂ ਫਰਮਾਇਸ਼ਾਂ, ਸਾਡਾ ਗਰੀਬਾਂ ਦਾ ਕੌਣ? ਧੜੀ-ਮੁੜੀ ਫ਼ਸਲ ਤੇ ਲਾ ਬੈਠੇ, ਪੜ੍ਹਿਆ ਸਾਡੇ ਕੋਈ ਹੋਇਆ ਨਾ, ਸਾਡੀ ਕੌਣ ਦਾਰੀ ਕਰੇ? ਸੁਭਾਗ, ਇਹ ਠੀਕ ਨਹੀਂ, ਤਕੜੇ ਹੋ ਕੇ ਹੀਲਾ ਤਾਂ ਕਰੋ ਨਾ। ਤਾਬੋ, ਨਾ ਭੈਣੇ, ਹੀਲਾ ਸੁਆਹ, ਸਾਡੇ ਨਾਲ ਕੰਬੋਆਂ ਦਾ ਏ ਭੋਅ। ਅੱਗੇ ਤਾਂ ਵਿਚਾਰੇ ਸਾਡੇ ਵਰਗੇ ਹੀ ਸਨ, ਹੁਣ ਇਹਨਾਂ ਨੇ ਇੱਕ ਪੁੱਤ ਪੜ੍ਹਾਇਆ ਸੀ, ਉਹ ਕਿਤੋਂ ਦਾ ਹੋ ਗਿਆ ਈ। ਤਹਿਸੀਲਦਾਰ ਵੱਡੀਆਂ ਤੇ ਤੋੜਿਆਂ ਦੇ ਤੋੜ ਲੈ ਕੇ ਘੱਲਦਾ ਰਿਹਾ ਈ। ਹੁਣ ਉਹਨਾਂ ਲਈਓਂ ਛੇ ਵੀਹਾਂ ਵਿੱਘੇ ਭੋਂ ਬੱਸ ਜ਼ਿਲ੍ਹੇਦਾਰ ਨੂੰ ਜਾ ਮਿਲੇ, ਉਹਦੀ ਮੁੱਠ ਨਿੱਘੀ ਕੀਤੀ। ਪਹਿਲਾਂ ਪਟਵਾਰੀ ਦਾ ਘਰ ਭਰਿਆ, ਹੁਣ ਸਾਰਾ ਪਾਣੀ ਲੈ ਗਏ ਆਪਣੀਆਂ ਪੈਲੀਆਂ ਨੂੰ। ਸਾਡੀ ਇੱਕ ਵਾਰੀ ਖੁੱਸ ਗਈ, ਦੂਜੀ ਵੀ ਖੁੱਸ ਚੱਲੀ ਏ। ਦੱਸ ਹੁਣ ਤੋੜੇ ਕਿੱਥੋਂ ਲਿਆਵਾਂ? ਪੁੱਤ ਤਹਿਸੀਲਦਾਰ ਕਿੱਥੋਂ ਬਣਾਵਾਂ ਜੋ ਜ਼ਿਲ੍ਹੇਦਾਰ ਕੋਲ ਸਿਫ਼ਾਰਸ਼ਾਂ ਪੁਚਾਵੇ? ਨਾ ਭੈਣੇ, ਮੇਰੇ ਕੋਲ ਸੰਦਾ ਤੇ ਨਾ ਚੱਜ ਦਾ ਬੰਦਾ। ਮਰਦ ਲੱਕ ਤੋੜ ਕੇ ਮੰਜੇ ਪਏ ਨੀ, ਕੀ ਕਰਾਂ, ਜਿਉਂਦੇ ਕਬਰੇ ਆ ਪਏ। ਹਾਏ! ਸੁਭਾਗ, ਬ੍ਰਿਸਟਰਾਣੀ ਜੀ, ਹੁਣ ਦੱਸੋ ਕਿ ਜਗਤ ਵਿੱਚ ਕਿਤਨਾ ਕਲੇਸ਼ ਹੈ ਔਰ ਇਹ ਇਸ ਕਰਕੇ ਹੈ ਕਿ ਪ੍ਰਾਣੀ ਪਰਮੇਸ਼ਰ ਨੂੰ ਨਹੀਂ ਪਛਾਣਦੇ, ਅੱਗੇ ਦਾ ਫਿਕਰ ਨਹੀਂ ਰੱਖਦੇ, ਪਿਆਰ ਨਹੀਂ ਵਰਤਦਾ। ਮੁੱਦਾ ਕੀ ਕਿ ਨਿਆਂ ਛੱਡ ਕੇ ਪਸ਼ੂ ਬਿਰਤੀ ਵਿੱਚ ਖੇਡਦੇ ਹਨ। ਕੀ ਲਾਭ ਹੈ ਵਿੱਦਿਆ ਦਾ? ਕੀ ਲਾਭ ਹੈ ਆਕਾਸ਼ ਨਾਲ ਗੱਲਾਂ ਕਰਨ ਵਾਲੇ ਕਾਲਜਾਂ, ਮਦਰਸਿਆਂ ਦਾ? ਕੀ ਲਾਭ ਹੈ ਸਾਰੇ ਮਨੁੱਖੀ ਬੰਦੋਬਸਤਾਂ, ਰੇਲਾਂ, ਤਾਰਾਂ, ਅਗਨ ਬੋਟਾਂ ਦਾ, ਜਦ ਕਿ ਕੋਈ ਬੰਦੋਬਸਤ ਮਨੁੱਖ ਦੀ ਬਿਰਤੀ ਨੂੰ ਪਸ਼ੂ-ਪੁਣੇ ਤੋਂ ਕੱਢਣ ਦਾ ਨਹੀਂ ਹੈ? ਦੇਖ ਭੈਣੇ, ਜ਼ਿਲ੍ਹੇਦਾਰ ਦੇ ਹੱਥ ਕਈ ਪਿੰਡਾਂ ਦੀ ਜਿੰਦ ਸੌਂਪੀ ਗਈ ਹੈ। ਇਹ ਜੇ ਮਨੁੱਖਾ ਨਾ ਬਣੇ ਤਾਂ ਫਲ ਕੀ ਹੋਵੇਗਾ? ਇਹ ਜੋ ਤੂੰ ਹੁਣ ਅੱਖੀਂ ਵੇਖ ਰਹੀ ਹੈਂ ਕਿ ਇੱਕ ਪਰਿਵਾਰ ਦਾ ਪਰਿਵਾਰ ਕਸ਼ਟ ਵਿੱਚ ਪੈ ਗਿਆ ਹੈ। ਉਸ ਨੇ ਜੇ ਵੱਢੀ ਲਈ ਹੈ ਤਾਂ ਅਨਰਥ ਕੀਤਾ ਹੈ, ਜੇ ਸਿਫ਼ਾਰਸ਼ ਮੰਨੀ ਹੈ ਤਾਂ ਆਪਣੇ ਧਰਮ ਨੂੰ ਛੱਡਿਆ ਹੈ। ਇਸ ਦੇ ਪੜ੍ਹਨ ਦਾ ਤੇ ਅਫ਼ਸਰ ਬਣਨ ਦਾ ਕੀ ਗੁਣ ਹੈ? ਵਾਹਿਗੁਰੂ ਨੇ ਇਸ ਦੇ ਹੱਥ ਪਾਣੀ ਦੀ ਤੱਕੜੀ ਵਗਾਈ, ਕੀ ਇਹ ਪੂਰਾ ਤੋਲੇ? ਇਸ ਔੜ ਵਿੱਚ ਤਾਂ ਇਸ ਨੂੰ ਅੰਦਰ ਸਮਝੋ। ਹਾਏ ਹਾਏ, ਦੇਵਤਾ ਪਦ ਪਾ ਕੇ ਇਹ ਪਸ਼ੂ ਬਿਰਤੀ ਤੋਂ ਵੀ ਡਿੱਗ ਪਿਆ ਹੈ। ਤੂੰ ਹੀ ਦੱਸ ਕਿ ਹੁਣ ਉਸ ਨੂੰ ਆਪਣੇ ਵਾਧੇ ਨਾਲ ਮਤਲਬ ਹੈ ਕਿ ਨਹੀਂ, ਆਪਣੀ ਖੱਟੀ ਦਾ ਹੀ ਖ਼ਿਆਲ ਹੈ ਕਿ ਨਹੀਂ? ਪਰ ਜੇ ਇਸੇ ਤਰ੍ਹਾਂ ਦਾ ਕੋਈ ਜ਼ੁਲਮ ਜ਼ਿਲ੍ਹੇਦਾਰ ਦੇ ਸਿਰ ਵਰਤੇ ਤਾਂ ਫਿਰ ਉਹ ਜ਼ਿਲ੍ਹੇਦਾਰ ਉਸ ਮੂੰਹ ਨਾਲ ਇਨਸਾਫ਼, ਇਨਸਾਫ਼ ਕੂਕੇਗਾ ਕਿ ਨਹੀਂ?
ਫੇਰ ਜਦ ਆਪ ਆਪਣੇ ਲਈ ਆ ਬਣੀ ਤੇ ਨਿਆਂ ਤੇ ਧਰਮ ਨਿਆਂ ਕੂਕੇਗਾ, ਤਦ ਲੋਕਾਂ ਨਾਲ ਜੋ ਰੱਬ ਨੇ ਉਸ ਦੇ ਵੱਸ ਪਾਏ ਹਨ, ਨਿਆਂ ਕਰਦਿਆਂ ਕਿਉਂ ਅੱਖਾਂ ਬੰਦ ਹੋ ਜਾਂਦੀਆਂ ਹਨ? ਕੰਬੋਆਂ ਦਾ ਮੁੰਡਾ ਲਓ, ਪੜ੍ਹ ਕੇ ਤਹਿਸੀਲਦਾਰ ਬਣਿਆ, ਇਸ ਲਈ ਕਿ ਵੱਢੀਆਂ ਲੈ ਕੇ ਘਰ ਭਰੇ ਤੇ ਸਿਫਾਰਸ਼ਾਂ ਪਾ ਕੇ ਗਰੀਬਾਂ ਦੇ ਫਸਲ ਵੀਰਾਨ ਕਰੇ। ਇਹ ਗੱਲਾਂ ਹਨ ਜਿਨ੍ਹਾਂ ਨੂੰ ਤੱਕ-ਤੱਕ ਕੇ ਬਾਬੂ ਜੀ ਕਿਹਾ ਕਰਦੇ ਸਨ ਕਿ ਮਨੁੱਖ ਪਸ਼ੂ ਹੈ। ਕੋਈ-ਕੋਈ ਵਿਰਲਾ ਮਨੁੱਖ ਹੁੰਦਾ ਹੈ ਤੇ ਮਨੁੱਖ ਮਨੁੱਖ ਨਹੀਂ ਬਣਿਆ ਉਸਦਾ ਪੜ੍ਹਨਾ ਕਿ ਧਣੀ ਹੋਣਾ ਵਿਅਰਥ ਹੈ। ਉਸ ਨੇ ਹੱਥ ਵਿੱਚ ਦੀਵਾ ਲੈ ਕੇ ਗੋਡੇ ਗਿੱਟੇ ਭੰਨੇ ਹਨ। ਐਨੇ ਨੂੰ ਬਾਬਾ ਜੀ ਆ ਗਏ। ਸੁਭਾਗ ਨੇ ਤਾਬੋ ਦਾ ਸਾਰਾ ਦੁੱਖ ਸੁਣਾਇਆ। ਬਾਬਾ ਬੋਲਿਆ, ਬੱਚੀ, ਮੈਂ ਹੁਣੇ ਹੀ ਡਿਉਢੀ ਵਿੱਚ ਸਾਰੀ ਗੱਲ ਸੁਣ ਆਇਆ ਹਾਂ। ਮੈਨੂੰ ਲੱਗੀ ਐ ਤ੍ਰੇਹ, ਲੱਸੀ ਪਿਲਾ ਦੇ, ਫਿਰ ਮੈਂ ਜਾਂਦਾ ਹਾਂ। ਤਾਬੋ ਨੂੰ ਕਹੋ ਘਰ ਜਾ ਕੇ ਮਰਦਾਂ ਦਾ ਲੱਕ ਬਣਾਵੇ। ਗੁਰੂ ਕਰੇ ਤਾਂ ਕੱਲ੍ਹ ਦੀ ਵਾਰੀ ਨਹੀਂ ਖੁੱਸੇਗੀ। ਪਰਮੇਸ਼ਰ ਤੇ ਟੇਕ ਰੱਖ, ਬਾਬੇ ਨਾਨਕ ਦੇ ਪਿਆਰ ਵੱਲ ਧਿਆਨ ਕਰ ਜੋ ਉਸਨੇ ਗਰੀਬਾਂ ਨਾਲ ਕੀਤਾ ਹੈ। ਬਾਬੇ ਨੇ ਲੱਸੀ ਪੀਤੀ, ਕਹੀ ਧਰ ਲਈ ਮੋਢੇ ਤੇ ਤੇ ਤੁਰ ਪਿਆ। ਹੁਣ ਸੂਰਜ ਲਟਪਟਾ ਹੋ ਰਿਹਾ ਸੀ। ਬਾਬਾ ਕੰਬੋਆਂ ਦੇ ਘਰ ਗਿਆ। ਅੱਗੇ ਉਹ ਬੈਠੇ ਸਨ। ਬਾਬੇ ਨੂੰ ਵੇਖ ਕੇ ਉੱਠ ਬੈਠੇ, ਆਦਰ ਦਿੱਤਾ, ਬਿਠਾਇਆ। ਆਓ ਸਾਡੇ ਪਿੰਡ ਦੀ ਪੱਤ ਆਬਰੂ ਜੀ, ਸੁੱਖ ਨਾਲ ਆਏ ਹੋ। ਬਾਬਾ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਭਰਾਵੋ, ਕਾਹਦੀ ਪੱਤ, ਪੱਤ ਤਾਂ ਲਹਿ ਗਈ। ਮੁੰਡਾ ਤੁਹਾਡਾ ਇੱਕ ਪੜ੍ਹਾ ਬੈਠੇ, ਬਸ ਹੁਣ ਪਿੰਡ ਹੀ ਗਰਕਣ ਲੱਗਾ ਹੈ। ਵਿੱਦਿਆ ਚੰਗੀ ਹੈ, ਪਰ ਜੇ ਪੜ੍ਹੇ ਹੋਏ ਸੁੱਖ ਨਾ ਦੇਣ ਤਾਂ ਫਿਰ ਕੀ ਕਰੀਏ? ਕੰਬੋ, ਕਿਉਂ ਬਾਬਾ ਜੀ? ਬਾਬਾ, ਬਈ ਮੈਂ ਕਰਨੀਆਂ ਹਨ ਸੱਚੀਆਂ ਤੇ ਕੋਰੀਆਂ, ਤੁਸੀਂ ਕਰਨਾ ਏ ਗੁੱਸਾ, ਇਸ ਲਈ ਮੈਂ ਕਾਹਨੂੰ ਕਹਾਂ। ਕੁਛ ਆਪੇ ਤਰਸ ਪੈਂਦਾ ਜੇ ਤਾਂ ਮਿਹਰ ਕਰ ਦਿਓ। ਕੰਬੋ, ਬਾਬਾ, ਤੂੰ ਗੁੱਸਾ ਕਾਹਨੂੰ ਕਰਨਾ ਏ, ਤੇਰਾ ਤਾਂ ਅਸੀਂ ਦੇਣੀਆਂ ਨਹੀਂ ਦੇ ਸਕਦੇ, ਤੂੰ ਹੁਕਮ ਕਰ। ਬਾਬਾ, ਸੱਚ ਕਿ ਮੂੰਹ ਰੱਖਣੀ? ਕੰਬੋ, ਸੱਚ। ਬਾਬਾ, ਆ ਲੈ ਫੜ ਮੇਰੀ ਕਹੀ ਤੇ ਚੱਲ ਨਹਿਰ ਦਾ ਪਾਣੀ ਜੋ ਤੇਰੀ ਮਿਰਕਣੀ ਕੁਪਾਂ ਨੂੰ ਲੱਗਾ ਹੈ, ਉਹ ਬੰਦ ਕਰ ਤੇ ਖਾਲ ਦਾ ਮੂੰਹ ਉਰਲੇ ਸਿਰਿਓਂ ਵੱਢ ਕੇ ਮੇਰੀ ਪੈਲੀ ਨੂੰ ਪਾ ਦੇ। ਤਾਂ ਤਾਂ ਹੈ ਸੱਚ, ਨਹੀਂ ਤਾਂ ਹੈ ਮੂੰਹ ਰੱਖਣੀ, ਹੋਰ ਕੀ ਹੈ? ਕੰਬੋ, ਬਾਬਾ, ਗੱਲ ਤਾਂ ਕਹੀਓ ਬੜੀ ਡਾਢੀ, ਪਾਣੀ ਦੇਣ ਨਾਲੋਂ ਅੱਜ-ਕੱਲ੍ਹ ਲਹੂ ਦੇਣਾ ਸੌਖਾ ਹੈ। ਪਰ ਬਾਬਾ, ਤੂੰ ਕਦੇ ਕਦਾਈਂ ਮੰਗ ਪਾਈ ਹੈ, ਤੈਨੂੰ ਨਾਂਹ ਨਹੀਂ ਹੋ ਸਕਦੀ, ਤੂੰ ਜਾ ਆਪੇ ਪਾਣੀ ਲਾ ਲੈ। ਬਾਬਾ, ਇਹ ਗੱਲ ਝੂਠੀ, ਭਰਾ ਹੋ ਤਾਂ ਆਪ ਚੱਲੋ ਤੇ ਆਪ ਭਰਾ ਦੀ ਪੈਲੀ ਪਾਣੀ ਲਾ ਦਿਓ, ਮੈਂ ਤੁਹਾਨੂੰ ਔਖਾ ਨਾ ਕਰਦਾ, ਖੂਹ ਦਾ ਮਹਿਲ ਢਹਿ ਪਿਆ ਹੈ। ਗੱਲ ਕੀ, ਕੰਬੋ ਦੋਵੇਂ ਪਿਓ ਪੁੱਤ ਤੇ ਬਾਬਾ ਟੁਰ ਪਏ। ਜਿੱਥੇ ਕੁ ਤਾਬੋ ਦੇ ਘਰ ਵਾਲੇ ਖੈਰਾਂ ਦੇ ਮਿਰਚੇ ਦਾ ਖੇਤ ਕੁਮਲਾ ਰਿਹਾ ਸੀ, ਉੱਥੇ ਆ ਕੇ ਬਾਬੇ ਨੇ ਕਿਹਾ, ਆੜ ਦੀ ਵੱਟ ਭੰਨ ਕੇ ਪਾਣੀ ਇੱਧਰ ਸੱਟ ਦੇ। ਕੰਬੋ ਹੈਰਾਨ ਹੋ ਕੇ, ਬਾਬਾ, ਇਹ ਤਾਂ ਤੇਰੀ ਪੈਲੀ ਨਹੀਂ, ਇਹ ਤਾਂ ਉਸ ਖੇਰੇ ਕੰਗਲੇ ਦੀ ਹੈ, ਨਾਲੇ ਉਹ ਮੁਸਲਾ ਹੈ।
ਬਾਬਾ: ਨਹੀਂ ਓਏ, ਤੂੰ ਭੁੱਲਣਾ ਹੈ। ਓਏ ਇਹ ਪੈਲੀ ਬਾਬੇ ਦੀ ਹੈ, ਓਏ ਬਾਬੇ ਦੀ, ਜਿਸ ਦੇ ਸਾਰੇ ਭਰਾ ਹਨ, ਓਏ ਜਿਸ ਦੇ ਅੰਦਰੋਂ ਸਾਈਂ ਰਾਤੋਂ ਰਾਤ ਆ ਕੇ ਵੱਟਾਂ ਭੰਨ ਜਾਂਦਾ ਹੈ। ਓਏ ਜੇ ਬਾਬੇ ਨਾਲ ਸਾਂਝ ਹੈ ਜੇ ਤਾਂ ਦੇ ਦਿਓ ਪਾਣੀ। ਕੰਬੋ ਬਾਬੇ ਨੂੰ ਬਾਹੋਂ ਫੜ ਕੇ ਵਿਹਲੀ ਥਾਂ ਤੇ ਬਹਿ ਗਏ, ਕਹਿਣ ਲੱਗੇ, ਦੋ ਦੋ ਗੱਲਾਂ ਕਰ ਲਓ। ਬਾਬਾ: ਗੱਲ ਦਾ ਕੀ ਗੁਣ, ਪਿਆਰ ਹੈ ਤਾਂ ਮੇਰੇ ਆਖੇ ਲੱਗੋ, ਨਹੀਂ ਤਾਂ ਗੱਲਾਂ ਨਾਲ ਪਾਣੀ ਰਿੜਕਣਾ ਹੈ। ਕੰਬੋ: ਨਹੀਂ ਬਾਬਾ, ਸੁਣ ਤਾਂ ਲੈ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਅਰਾਈਂ ਮੁਸਲਮਾਨ, ਤੂੰ ਸਿੱਖ, ਅਸੀਂ ਸਿੱਖ। ਤੂੰ ਅੰਬਾਂ ਨੂੰ ਵੱਢ ਕੇ ਅੱਕਾਂ ਨੂੰ ਵਾੜ ਕਰਦਾ ਹੈ, ਇਹ ਕੀ ਗੱਲ ਹੈ? ਬਾਬਾ: ਇਹ ਠੀਕ ਹੈ, ਮੈਂ ਸਿੱਖ ਤੇ ਉਹ ਮੁਸਲਮਾਨ, ਉਹਨਾਂ ਦਾ ਧਰਮ ਉਹਨਾਂ ਨੂੰ ਪਿਆਰਾ, ਮੇਰਾ ਮੈਨੂੰ ਪਿਆਰਾ। ਉਹ ਦਿਨ ਕਦੇ ਨਾ ਆਵੇ ਕਿ ਬਾਬਾ ਮੁਸਲਮਾਨ ਹੋਵੇ। ਵਾਹਿਗੁਰੂ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਹੇ, ਤਨ ਜਾਏ ਪਰ ਸਿੱਖੀ ਨਾ ਜਾਏ। ਇਹ ਤਾਂ ਰਹੀ ਧਰਮ ਦੀ ਗੱਲ, ਹੁਣ ਤੂੰ ਮੈਨੂੰ ਦੱਸ ਕਿ ਜੇ ਮੁਸਲਮਾਨਾਂ ਨੂੰ ਇਸ ਦੇਸੋਂ ਕੱਢ ਦਈਏ ਤਾਂ ਦੁਨੀਆ 'ਤੇ ਕੋਈ ਦੇਸ਼ ਹੈ ਜੋ ਇਹਨਾਂ ਨੂੰ ਝੱਲ ਲਵੇਗਾ? ਤੇ ਜੇ ਸਿੱਖਾਂ ਤੇ ਹਿੰਦੂਆਂ ਨੂੰ ਇੱਥੋਂ ਧੱਕ ਦਈਏ ਤਾਂ ਕੋਈ ਦੇਸ਼ ਇਹਨਾਂ ਨੂੰ ਸੰਭਾਲ ਲਏਗਾ? ਸਾਰਿਆਂ ਇੱਥੇ ਵਸਣਾ ਤੇ ਇੱਥੇ ਗੁਜ਼ਾਰਾ ਕਰਨਾ ਹੈ, ਫਿਰ ਉਸ ਤਰ੍ਹਾਂ ਗੁਜ਼ਾਰਾ ਕਿਉਂ ਨਾ ਕਰੋ ਜਿਸ ਤਰ੍ਹਾਂ ਸਭ ਧਿਰਾਂ ਸੁਖੀ ਰਹਿਣ? ਖੈਰੇ ਕਿਸੇ ਹੋਰ ਪਿੰਡ ਨਹੀਂ ਜਾ ਵਸਣਾ, ਤੁਸਾਂ ਨਹੀਂ ਜਾ ਵਸਣਾ। ਪਾਣੀ ਆ ਰਿਹਾ ਹੈ, ਓੜ ਲੱਗ ਰਹੀ ਹੈ, ਨਹਿਰਾਂ ਵੀ ਸੂਮ ਹੋ ਰਹੀਆਂ ਹਨ। ਹਿੱਸੇ ਪਰਤੀ ਜਿੰਨਾ ਆਵੇ ਰਲ ਵਰਤੋ। ਇੱਕੋ ਜਿਹਾ ਲਾਭ ਹੋਵੇ, ਇੱਕੋ ਜਿਹਾ ਹਾਨ ਹੋਵੇ। ਜੇ ਤੁਸਾਨੂੰ ਲਾਭ ਹੋਇਆ ਤੇ ਇੱਕ ਟੱਬਰ ਮਾਰਿਆ ਤਾਂ ਕੀ ਬਣਿਆ? ਪਸ਼ੂਆਂ ਵਾਲੀ ਗੱਲ, ਜੋ ਇੱਕ ਦੂਜੇ ਨੂੰ ਢੁੱਡ ਮਾਰ ਕੇ ਪਰੇ ਕਰ ਦਿੰਦੇ ਹਨ ਤੇ ਆਪ ਖੁਰਲੀ 'ਤੇ ਚਰਦੇ ਹਨ। ਕੰਬੋ: ਫੇਰ ਬਾਬਾ, ਸੱਚੀ ਗੱਲ ਇਹ। ਖੈਰੇ ਹੋਰੀਂ ਆਪਣਾ ਤਾਣ ਲਾ ਲੈਂਦੇ। ਤਾਣ ਦੀ ਗੱਲ ਹੈ, ਤੋੜੇ ਖਰਚੇ ਮੈਂ ਫੁਰਮੈਸ਼ਾਂ ਪਵਾਈਆਂ, ਮੈਂ ਤਾਂ ਕਪਾਹ ਬਚਾਈ ਹੈ। ਬਾਬਾ: ਇਉਂ ਨਾ ਕਹੋ, ਤੋੜੇ ਖਰਚੇ, ਫੁਰਮੈਸ਼ਾਂ ਪਾਈਆਂ, ਕਪਾਹ ਨਹੀਂ ਬਚਾਈ, ਪਰ ਮਿਰਚਾਂ ਸੁਕਾਈਆਂ। ਕੰਬੋ: ਅਸਾਂ ਸੁਕਾਈਆਂ? ਬਾਬਾ: ਪਾਣੀ ਉਹਨਾਂ ਦਾ ਤੁਸੀਂ ਖੋਹ ਲਿਆ, ਹੋਰ ਕਿੰਨ ਸੁਕਾਈਆਂ? ਕੰਬੋ: ਜ਼ਿਲ੍ਹੇਦਾਰ ਨੇ ਪਾਣੀ ਸਾਨੂੰ ਦਿੱਤਾ, ਉਸ ਨੇ ਸੁਕਾਈਆਂ। ਬਾਬਾ: ਜ਼ਿਲ੍ਹੇਦਾਰ ਨੂੰ ਵੱਢੀ ਤੇ ਸਿਫਾਰਸ਼ ਕਿੰਨ ਕਰਾਈ? ਕੰਬੋ: ਅਸਾਂ। ਬਾਬਾ: ਬੱਸ ਫਿਰ ਮਿਰਚਾਂ ਤੁਸੀਂ ਸੁਕਾਈਆਂ। ਕੰਬੋ: ਚੰਗਾ ਬਾਬਾ, ਫੇਰ ਇੱਕ ਤੁਰਕੜਾ ਮਾਰਿਆ ਤਾਂ ਮਾਰਿਆ ਸਹੀ। ਬਾਬਾ: ਤੁਰਕ ਤਾਂ ਨਹੀਂ, ਉਹ ਤਾਂ ਗਰੀਬ ਅਰਾਈਂ ਹੈ। ਕੋਈ ਮੈਦਾਨ ਜੰਗ ਠੱਟ ਰਿਹਾ ਹੈ ਕਿ ਯੁੱਧ ਹੋ ਰਿਹਾ ਹੈ ਤੇ ਤੁਸਾਂ ਇੱਕ ਦੂਜੇ ਨੂੰ ਜੰਗ ਵਿੱਚ ਮਾਰਨਾ ਹੈ। ਇੱਕ ਪਿੰਡ ਵਿੱਚ ਵਸਦੇ ਹੋ, ਗੁਆਂਢੀ ਹੋ, ਦੁੱਖ-ਸੁੱਖ ਸਾਂਝੇ ਹਨ। ਰਲ ਵਰਤਣ ਦਾ ਵੇਲਾ ਹੈ ਕਿ ਕੋਈ ਵੈਰੀ ਮਾਰਨ ਦਾ ਵੇਲਾ ਹੈ?
ਪਰਮੇਸ਼ਰ ਨਾ ਕਰੇ ਜੇ ਤੁਰਕੜੇ ਫੇਰ ਆਏ ਤਾਂ ਪਿਛਲੇ ਹਾਲ ਪੜ੍ਹ ਸੁਣ ਲਓ। ਤਦੇ ਤੁਸਾਨੂੰ ਮੈਂ ਕਿਹਾ ਕਰਦਾ ਹਾਂ ਕਿ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ ਹੈ, ਸੁਣਿਆ ਕਰੋ। ਸਿੰਘ ਜੀ, ਤੁਸੀਂ ਕਲਗੀਆਂ ਵਾਲੇ ਦੇ ਸਿੱਖ ਹੋ, ਤੁਸੀਂ ਦਾਤੇ ਹੋ, ਤੁਸੀਂ ਬੀਰ ਹੋ, ਤੁਸਾਂ ਜਗਤ ਨੂੰ ਸੁੱਖ ਦੇਣਾ ਹੈ, ਤੁਸੀਂ ਵਾਹਿਗੁਰੂ ਦੇ ਹਲਕਾਰੇ ਹੋ, ਤੁਸਾਂ ਜਗਤ ਨੂੰ ਰੱਬੀ ਤਾਰ ਵਿੱਚ ਪਰੋਣਾ ਹੈ, ਤੁਸਾਨੂੰ ਚੁਰਾਸੀ ਵਾਂਗੂ ਮਾਰਨਾ ਵੱਢਣਾ ਠੀਕ ਨਹੀਂ ਹੈ। ਕੰਬੋਹ, ਬਾਬਾ ਸੱਚ ਹੈ, ਪਰ ਬਈ ਇਹ ਕਪਾਹ ਕੌਣ ਸੁਕਾਵੇ, ਸੱਚੀ ਗੱਲ ਇਹ ਹੈ। ਬਾਬਾ, ਤੁਸੀਂ ਮੈਨੂੰ ਜੋ ਪਾਣੀ ਦਿੰਦੇ ਹੋ, ਤੁਸੀਂ ਮੇਰੇ ਸਿਰ ਹਸਾਨ ਕਰੋ, ਮੈਨੂੰ ਦੇ ਦਿਓ, ਮੈਂ ਤੁਹਾਨੂੰ ਖੂਹ ਬਣੇ ਤੇ ਕਸਰ ਕੱਢ ਦਿਆਂਗਾ। ਕਪਾਹ ਤੁਹਾਡੀ ਇੱਕ ਵਾਰੀ ਵਾਧੂ ਲੈ ਚੁੱਕੀ ਹੈ ਤੇ ਲੈ ਲੈ ਕਰਦੀ ਹੈ। ਦਸਾਂ ਦਿਨਾਂ ਵਿੱਚ ਇਸ ਦਾ ਕੁਛ ਨਹੀਂ ਵਿਗੜਨਾ ਤੇ ਮਿਰਚਾਂ ਦਾ ਦਸਾਂ ਦਿਨਾਂ ਵਿੱਚ ਫੱਕਾ ਨਹੀਂ ਰਹਿਣਾ। ਕੰਬੋਹ, ਬਾਬਾ, ਤੇਰੀ ਖੇਤੀ ਕਹੇ ਤਾਂ ਪਾਣੀ ਪਾ ਦਿੰਦੇ ਹਾਂ, ਪਰ ਖੈਰੇ ਨੂੰ ਨਹੀਂ ਦਿੰਦੇ। ਬਾਬਾ, ਮੈਂ ਟੁਰ ਕੇ ਆਇਆ ਹਾਂ, ਭਰਾਵਾਂ ਵਾਲੀ ਵਿਗਾਰ ਪਾਈ ਹੈ, ਆਪਣੇ ਸਿਰ ਤੇ ਅਹਿਸਾਨ ਲੈਂਦਾ ਹਾਂ, ਤੁਸਾਂ ਨਹੀਂ ਮੰਨਦੇ, ਹੁਣ ਫਿਰ ਤੁਹਾਡਾ ਚਿੱਤ ਇਹ ਚਾਹੁੰਦਾ ਹੈ ਕਿ ਜ਼ਿਲ੍ਹੇਦਾਰ ਆਵੇ ਤੇ ਪਿਆਦਾ ਨਾਲ ਲਿਆਵੇ ਤੇ ਉਹ ਪਾਣੀ ਵੱਢ ਕੇ ਖੈਰੇ ਦੀ ਪੈਲੀ ਪਾਵੇ। ਕੰਬੋਹ, ਇਹ ਹੋਣ ਨਹੀਂ ਸਕਣ ਲਾਗ। ਬਾਬਾ, ਹੋ ਸਕਦਾ ਹੈ। ਕੰਬੋਹ, ਕਿੱਦਾਂ? ਬਾਬਾ, ਜਿੱਦਾਂ ਤੁਸਾਂ ਕੀਤਾ ਹੈ। ਕੰਬੋਹ, ਦੱਸ ਤਾਂ ਸਹੀ। ਬਾਬਾ, ਜ਼ਿਲ੍ਹੇਦਾਰ ਅੱਜ-ਕੱਲ੍ਹ ਬਿਮਾਰ ਹੈ, ਡਾਕਟਰ ਦੇ ਇਲਾਜ ਵਿੱਚ ਹੈ। ਮੈਂ ਹੁਣੇ ਡਾਕਟਰ ਨੂੰ ਸੁਨੇਹਾ ਘੱਲਦਾ ਹਾਂ, ਜਿੰਦ ਦਾ ਪਿਆਰ ਬੜੀ ਚੀਜ਼ ਹੈ, ਉਸ ਦੇ ਕਹੇ ਤੇ ਇਸੇ ਵੇਲੇ ਜ਼ਿਲ੍ਹੇਦਾਰ ਪਾਣੀ ਦੇਵੇਗਾ। ਇੱਕ ਇਹ ਤਰੀਕਾ ਹੈ ਜੋ ਖੁਦਗਰਜ਼ਾਂ, ਅਪਸੁਆਰਥੀਆਂ ਨੇ ਜਾਰੀ ਕੀਤਾ ਹੈ ਤੇ ਜਦੋਂ ਉਹਨਾਂ ਤੇ ਆ ਕੇ ਪੈਂਦਾ ਹੈ ਤੇ ਫਿਰ ਨਿਆਂ ਨਿਆਂ ਕੂਕਦੇ ਹਨ। ਦੂਸਰੇ ਮੈਂ ਹੁਣੇ ਘੜੀ ਲੈ ਕੇ ਸਾਹਿਬ ਮੁਹਤਮਿਮ ਪਾਸ ਜਾਂਦਾ ਹਾਂ ਤੇ ਉਸ ਨੂੰ ਆਖਦਾ ਹਾਂ ਕਿ ਇਹ ਖੜ੍ਹੇ ਫਸਲਾਂ ਉੱਤੇ ਪਾਣੀ ਬੰਦ ਕਰਨਾ ਕੀਕੂੰ ਦਾ ਕਾਨੂੰਨ ਹੈ। ਤੂੰ ਜਾਣਦਾ ਹੈ, ਮੁਹਤਮਿਮ ਸਾਹਿਬ ਮੈਨੂੰ ਜਾਣਦਾ ਹੈ, ਇਹ ਵੀ ਤੂੰ ਜਾਣਦਾ ਹੈ ਕਿ ਪਾਣੀ ਦੀ ਵਾਰੀ ਖੁੱਸ ਨਹੀਂ ਸਕਦੀ, ਕਾਨੂੰਨ ਖੜ੍ਹੇ ਫਸਲਾਂ ਦੇ ਪਾਣੀ ਬੰਦ ਕਰ ਨਹੀਂ ਸਕਦਾ, ਕਿਸੇ ਦੀ ਵਾਰੀ ਕਿਸੇ ਨੂੰ ਮਿਲ ਨਹੀਂ ਸਕਦੀ। ਹੁਣ ਤੂੰ ਸੋਚ ਲੈ ਕਿ ਕਿਹੜਾ ਤਰੀਕਾ ਚੰਗਾ ਹੈ, ਭਾਈਚਾਰੇ ਵਾਲਾ ਕਿ ਜੈਸੇ ਕੋ ਤੈਸਾ ਕਿ ਕਾਨੂੰਨ ਦੀ ਸ਼ਰਨ ਲੈਣ ਦਾ। ਮੇਰੀ ਸਮਝ ਵਿੱਚ ਨਾ ਜੈਸੇ ਨੂੰ ਤੈਸਾ ਮਿਲੇ, ਨਾ ਕਾਨੂੰਨ ਦੀ ਸ਼ਰਨ ਲੈ ਕੇ ਅਰਜ਼ੀਆਂ ਪੈਣ। ਭਰਾਵਾਂ ਦੇ ਝਗੜੇ ਭਰਾਵਾਂ ਵਿੱਚ ਨਿਪਟੇ ਜਾਣ। ਇਹ ਤੂੰ ਜਾਣਦਾ ਹੈ ਕਿ ਜਦੋਂ ਭਰਾ ਭਰਾ ਪੁਣੇ ਨੂੰ ਛੱਡ ਦੇਣ, ਫਿਰ ਫਲ ਇਹ ਨਿਕਲਦਾ ਹੈ ਕਿ ਕਚਹਿਰੀਆਂ ਸਾਡੇ ਜਿਹੇ ਮੂਰਖਾਂ ਨਾਲ ਭਰੀਆਂ ਪਈਆਂ ਹਨ। ਜੇ ਅਸੀਂ ਆਪੋ ਵਿੱਚ ਭਾਈਚਾਰੇ ਵਿੱਚ ਨਜਿੱਠ ਲਿਆ ਕਰੀਏ ਤਦ ਭਲਿਆ ਲੋਕਾ, ਇਹ ਪੰਜ ਪੰਜ ਹਜ਼ਾਰ ਦੇ ਜੱਜ ਤੇ ਡਿਪਟੀ, ਪੁਲਿਸ ਤੇ ਥਾਣੇ ਕਿੱਥੇ ਰਹਿਣ? ਇਹ ਵਕੀਲ ਤੇ ਮੁਨਸ਼ੀ ਨਜ਼ਰ ਨਾ ਆਉਣ, ਪਰ ਕੁਦਰਤ ਹੈ, ਪਸ਼ੂ ਬਿਰਤੀ ਪ੍ਰਧਾਨ ਹੈ, ਪਿਆਰ ਦਾ ਵਰਤਾਓ ਘਟ ਰਿਹਾ ਹੈ, ਭਾਈਚਾਰੇ ਨਸ਼ਟ ਹੁੰਦੇ ਜਾਂਦੇ ਹਨ, ਭਲੇ ਮਾਨਸ ਦੁੱਖ ਪਾ ਰਹੇ ਹਨ। ਜੇ ਉਹ ਭਰਾਵਾਂ ਦੀ ਸਮੱਸਿਆ ਵਿੱਚ ਆ ਜਾਣ ਤਾਂ ਉਹਨਾਂ ਨੂੰ ਕਚਹਿਰੀਆਂ ਵਿੱਚ ਨਾ ਰੁਲਣਾ ਪਏ।
ਸ਼ੋਕ ਹੈ, ਦੁੱਖ ਹੈ, ਕਸ਼ਟ ਹੈ ਕਿ ਕੋਈ ਉਪਰਾਲਾ ਮਨੁੱਖ ਦੀ ਬਿਰਤੀ ਨੂੰ ਨਿਆਂ 'ਤੇ ਖੜ੍ਹਾ ਕਰਨ ਵਾਸਤੇ ਨਹੀਂ ਹੋ ਰਿਹਾ ਹੈ। ਜੋ ਹੋ ਰਿਹਾ ਹੈ, ਪਸ਼ੂ ਬਿਰਤੀ ਨੂੰ ਤਿੱਖਾ ਤੇ ਜ਼ੋਰਦਾਰ ਕਰਨ ਵਿੱਚ ਹੋ ਰਿਹਾ ਹੈ। ਬਰਖੁਰਦਾਰ, ਤੇਰਾ ਪੁੱਤ ਤਹਿਸੀਲਦਾਰ ਹੋ ਗਿਆ ਹੈ। ਉਸ ਦੀ ਪੜ੍ਹਾਈ ਵਿੱਚ ਸਾਰੇ ਪਿੰਡ ਨੇ ਮਦਦ ਦਿੱਤੀ ਸੀ। ਜਦੋਂ ਤੇਰੇ ਕੋਠੇ ਢੱਠੇ ਸਨ, ਹਿੰਦੂ ਮੁਸਲਮਾਨ ਸਾਰਿਆਂ ਨੇ ਆ ਕੇ ਵਾਹਰ ਲਾਈ ਸੀ। ਹੁਣ ਤੁਸੀਂ ਰੱਜੇ ਸਾਊ, ਉੱਚੇ ਹੋ ਸਾਊ, ਪਿੰਡ ਨੂੰ ਸੁੱਖ ਦੇਂਦੇ। ਭਲੇ ਪੁਰਖਾ, ਤੈਨੂੰ ਤਾਂ ਜੇ ਕੁਪਾਹ ਮਾਰੀ ਗਈ, ਤੇਰਾ ਪੁੱਤ ਵਰ੍ਹੇ ਦੀਆਂ ਰੋਟੀਆਂ ਦੇ ਸਕਦਾ ਹੈ। ਡੇਢ ਸੈ ਵਿੱਚੋਂ ਪੰਜਾਹ ਦਿੱਤਿਆਂ ਉਹ ਥੁੜਨ ਨਹੀਂ ਲੱਗਾ। ਪਰ ਮਿਰਚਾਂ ਸੜ ਜਾਣ ਤਾਂ ਖੈਰੇ ਦਾ ਘਾਣ ਬੱਚਾ ਹੀ ਪੀੜਿਆ ਜਾਂਦਾ ਹੈ। ਆ ਬੱਚਾ, ਨਿਉ ਕੇ ਟੁਰ, ਰੱਬ ਨੇ ਭਾਗ ਲਾਇਆ ਹੈ ਤਾਂ ਜਿਊਰ ਕੇ ਖਾ। ਇਹ ਗੱਲਾਂ ਹੋ ਰਹੀਆਂ ਸਨ ਕਿ ਡਾਕਟਰ ਸਾਹਿਬ ਆ ਗਏ। ਉਹ ਅੱਜ ਸ਼ਾਮਾਂ ਵੇਲੇ ਕਿਸੇ ਕੰਮ ਆਏ ਸਨ ਕਿ ਅੱਗੋਂ ਬਾਬੇ ਦੇ ਨਵੇਂ ਉਪਕਾਰ ਵਿੱਚ ਫਸੇ ਹੋਣ ਦੀ ਵਿਥਿਆ ਸੁਣ ਕੇ ਖੇਤਾਂ ਵੱਲ ਭੱਜੇ ਆਏ। ਉਹਨਾਂ ਨੂੰ ਡਰ ਸੀ ਕਿ ਓੜ ਕਰੜੀ ਹੈ, ਵਿਸਾਖ, ਜੇਠ, ਹਾੜ੍ਹ ਤੇ ਸਾਉਣ ਚਾਰ ਮਹੀਨੇ ਇੱਕ ਕਣੀ ਨਹੀਂ ਪਈ। ਜ਼ਿਮੀਂਦਾਰ ਇੱਕ ਇੱਕ ਬੂੰਦ ਨੂੰ ਮੋਤੀ ਸਮਾਨ ਸਮਝ ਰਹੇ ਹਨ। ਬਾਬੇ ਦੀ ਮੰਨਣੀ ਕਿਸੇ ਨਹੀਂ ਤੇ ਕਿਤੇ ਕੋਈ ਕਲੇਸ਼ ਨਾ ਹੋ ਪਵੇ। ਅੱਗੇ ਆ ਕੇ ਡਾਕਟਰ ਨੇ ਉਹ ਮਾਜਰਾ ਡਿੱਠਾ। ਬਾਬੇ ਤੇ ਕੰਬੋਆਂ ਦੀ ਗੱਲਬਾਤ ਦਾ ਨਿਚੋੜ ਸੁਣ ਕੇ ਡਾਕਟਰ ਸਾਹਿਬ ਬੋਲੇ, ਬਾਬਾ ਜੀ, ਸੰਗਲਾਂ ਦੇ ਜਿੰਨ ਕਦੇ ਬਾਹਾਂ ਦੀਆਂ ਜੱਫੀਆਂ ਦੇ ਕਾਬੂ ਆਏ ਹਨ? ਆਪ ਕਿਉਂ ਮੂਰਖਾਂ ਨੂੰ ਸੋਧਣ ਉੱਠ ਤੁਰਦੇ ਹੋ? ਇਹ ਉਹ ਭਲੇ ਮਾਨਸ ਹਨ ਕਿ ਜਿਨ੍ਹਾਂ ਦੇ ਮੁੰਡੇ ਨੂੰ ਆਪ ਪੰਜ ਰੁਪਏ ਮਹੀਨਾ ਦਸ ਵਰ੍ਹੇ ਦੇਂਦੇ ਰਹੇ ਹੋ ਤੇ ਉਹ ਪੜ੍ਹਦਾ ਰਿਹਾ ਹੈ। ਫਿਰ ਤਹਿਸੀਲਦਾਰੀ ਵੇਲੇ ਮੈਥੋਂ ਹੀ ਸਿਫਾਰਸ਼ਾਂ ਕਰਵਾਈਆਂ ਸੇ। ਡਿੱਠਾ ਜੇ ਅੱਜ ਤਮਾਸ਼ਾ। ਮੈਂ ਜੋ ਕਹਿੰਦਾ ਸਾਂ ਕਿ ਬਦਾਂ ਨਾਲ ਨੇਕੀ ਕਰਨੀ, ਨੇਕਾਂ ਨਾਲ ਬਦੀ ਕਰਨੀ ਹੈ, ਸੱਪ 'ਤੇ ਰਹਿਮ ਕਰਨਾ, ਮਨੁੱਖ ਦੇ ਬੱਚੇ 'ਤੇ ਬੇਰਹਿਮੀ ਕਰਨੀ ਹੈ। ਅੱਜ ਦੇਖ ਲਓ ਇਹ ਆਪ ਦੇ ਪਿਆਰ ਦਾ ਕੀ ਮੁੱਲ ਪਾ ਰਹੇ ਹਨ। ਹੁਣ ਜਾਣ ਦਿਓ, ਘਰ ਚੱਲੋ। ਕੰਬੋਆਂ ਵੱਲ। ਸੁਣੋ ਓਏ ਨਾਡੂ ਖਾਂਓ, ਕੱਲ੍ਹ ਸੂਰਜ ਚੜ੍ਹਨ ਤੋਂ ਪਹਿਲਾਂ ਪਾਣੀ ਖੈਰੇ ਦੀ ਪੈਲੀ ਨੂੰ ਲੱਗ ਜਾਏਗਾ ਔਰ ਤੁਹਾਡੇ 'ਤੇ ਪਾਣੀ ਵੱਢ ਲੈਣ ਦਾ ਮੁਕੱਦਮਾ ਚੱਲੇਗਾ ਤੇ ਲਿਖ ਦੇ ਤਹਿਸੀਲਦਾਰ ਨੂੰ ਆ ਕੇ ਲਾ ਲਵੇ ਸਾਰਾ ਜ਼ੋਰ। ਮੈਂ ਉਹ ਚਿੱਠੀ ਲੈ ਕੇ ਆਇਆ ਹਾਂ ਜੋ ਤੇਰੇ ਤਹਿਸੀਲਦਾਰੂਏ ਨੇ ਜ਼ਿਲ੍ਹੇਦਾਰ ਨੂੰ ਜ਼ੁਲਮ ਕਰਨ ਵਾਸਤੇ ਲਿਖੀ ਹੈ। ਉਹ ਅਦਾਲਤ ਵਿੱਚ ਪੇਸ਼ ਹੋਵੇਗੀ, ਫਿਰ ਉਸ ਤਹਿਸੀਲਦਾਰ ਨੂੰ ਛੁਡਾ ਲਿਆਵੀਂ। ਕਰਦਾ ਹੈ ਕਿ ਨਹੀਂ ਵੱਡੇ ਘਰ ਦੀ ਸੈਲ? ਬਾਬੇ ਵੱਲ ਤੱਕ ਕੇ, ਬਾਬਾ ਜੀ, ਚਲੋ ਹੁਣ ਮਿਣ-ਮਿਣ ਛੱਡੋ, ਸੂਰਾਂ ਨੂੰ ਅੰਬਾਂ ਦੀਆਂ ਕੌਡੀਆਂ ਗਿਟਕਾ ਖੁਆਓ, ਕਮਾਦ ਆਦਮੀਆਂ ਨੂੰ ਦਿਓ, ਸੂਰ ਖਾ ਕੇ ਫਿੱਟ ਜਾਂਦੇ ਹਨ। ਇਹ ਕੁਝ ਆਖ ਕੇ ਡਾਕਟਰ ਦਾ ਚਿਹਰਾ ਲਾਲ ਹੋ ਗਿਆ ਤੇ ਗੁੱਸੇ ਦੀਆਂ ਲਾਟਾਂ ਬਲ ਉੱਠੀਆਂ। ਬਾਬੇ ਨੂੰ ਉਹਨ ਕਲਾਈ ਵਿੱਚ ਚਾ ਲਿਆ ਤੇ ਧੇਕ ਕੇ ਅੱਗੇ ਆ ਗਿਆ।
ਇਸ ਉਸ਼ਟ ਲੱਕੜ ਨਿਆਂਇ ਦਾ ਕੰਬੋਆਂ ਦੇ ਪਸ਼ੂ ਮਨ ਤੇ ਅਸਰ ਪਿਆ। ਕੁਝ ਚਿਰ ਤਾਂ ਗਿੱਚੀ ਸੱਟੀ ਮਗਰ-ਮਗਰ ਗਏ। ਕਦੇ ਸ਼ਰਮ ਆਵੇ, ਕਦੇ ਗੁੱਸਾ ਚੜ੍ਹੇ, ਕਦੇ ਨੇਕੀਆਂ ਯਾਦ ਆਉਣ, ਕਦੇ ਭੈ ਖਾਵੇ ਕਿ ਜੇ ਪੁੱਤ ਦੀ ਚਿੱਠੀ ਸੱਚਮੁੱਚ ਡਾਕਟਰ ਦੇ ਹੱਥ ਆ ਗਈ ਹੈ ਤਾਂ ਇਹ ਜ਼ਰੂਰ ਪੇਸ਼ ਕਰੇਗਾ। ਇਸ ਤਰ੍ਹਾਂ ਦੇ ਅਨੇਕਾਂ ਚੱਕਰ ਪੇਚ ਤਾਕ ਕੰਬੋਆਂ ਦੇ ਜੀਅ ਵਿੱਚ ਆਏ। ਛੇਕੜ ਕੁਝ ਦੁਨੀਆਂਦਾਰੀ ਦੀ ਅਕਲ ਨੇ ਸੋਝੀ ਦਿੱਤੀ ਕਿ ਪਿੰਡ ਵਸਣਾ ਔਖਾ ਹੋ ਜਾਊ, ਸਾਰਾ ਨਗਰ ਬਾਬੇ ਦੇ ਮਗਰ ਹੈ ਤੇ ਪਾਣੀ ਵੀ ਡਾਕਟਰ ਨੇ ਹੁਣ ਨਹੀਂ ਰਹਿਣ ਦੇਣਾ ਤੇ ਮੁਕੱਦਮਾ ਹੋ ਗਿਆ ਤਾਂ ਪਤਾ ਨਹੀਂ ਕੀ ਬਣੇ ਤੇ ਕਪਾਹ ਵੀ ਅਸਾਂ ਸੋਕਿਓਂ ਬਚਾ ਹੀ ਲਈ ਹੈ, ਚਲੋ ਹੁਣ ਮੁਫ਼ਤ ਦੀ ਭੱਲ ਨਾ ਗੁਆਓ। ਅਸਲ ਵਿੱਚ ਭੱਲ ਤਾਂ ਹੁਣ ਗੁਆ ਚੁੱਕੀ ਸੀ, ਹੁਣ ਤਾਂ ਜੋ ਝੁਕਾਅ ਸੀ ਡਾਕਟਰ ਦੀ ਡਾਂਟ ਦਾ ਸੀ। ਪਰ ਖ਼ੈਰ ਪਸ਼ੂ ਤਾਂ ਇਹ ਸਨ, ਪਰ ਆਖ਼ਰ ਗੱਲਾਂ ਕਰਨ ਵਾਲੇ ਤੇ ਦੋ ਟੰਗਾਂ ਤੇ ਟੁਰਨ ਵਾਲੇ ਪਸ਼ੂ ਹਨ। ਅੱਗੇ ਵਧ ਕੇ ਕਹਿਣ ਲੱਗੇ, ਬਾਬਾ ਯਾਰ, ਗੁੱਸੇ ਹੋ ਟੁਰਿਐਂ, ਅਸਾਂ ਤੈਨੂੰ ਕਦੇ ਨਾਂਹ ਕੀਤੀ ਹੈ? ਅਸੀਂ ਤੈਨੂੰ ਪਾਣੀ ਦੇਣ ਆਏ ਸਾਂ ਕਿ ਨਹੀਂ? ਖੈਰੇ ਨਾਲ ਸਾਡੀ ਕੁਝ ਗੱਲ ਸੀ, ਸਾਨੂੰ ਗੁੱਸਾ ਸੀ, ਅਸੀਂ ਮਾਣ ਕਰ ਲਿਆ ਸੀ ਤੇ ਤੂੰ ਵੱਡਾ ਹੈਂ, ਤੇਰੇ ਨਾਲ ਨਾ ਲਾਡ ਕਰੀਏ ਤਾਂ ਕਿਸ ਨਾਲ ਕਰੀਏ? ਡਾਕਟਰ: ਹੁੱਜਤਾਂ ਨਾ ਬਣਾਓ, ਮੈਂ ਬਾਬੇ ਨੂੰ ਐਸੇ ਥਾਂ ਲੁਕਾਉਣਾ ਹੈ ਕਿ ਤੁਹਾਨੂੰ ਲੂਹ ਪੱਟ ਕੇ ਨਹੀਂ ਦਿਖਾਉਣਾ। ਤੁਸੀਂ ਬੜੇ ਨਕਦਰੇ ਹੋ, ਹੁਣ ਜਾਂ ਤਾਂ ਬਾਬੇ ਦੇ ਪੈਰੀਂ ਪਓ, ਭੁੱਲ ਬਖ਼ਸ਼ਾਓ, ਨਹੀਂ ਤਾਂ ਮੈਂ ਪਾਣੀ ਹੁਣ ਦੂਸਰੀ ਤਰ੍ਹਾਂ ਲੈਣਾ ਹੈ। ਕੰਬੋਹ: ਡਾਕਦਾਰਾ ਯਾਰਾ, ਕਿੱਡਾ ਚੰਗਾ ਹੁੰਦਾ ਸੈਂ, ਅੱਜ ਕੀਹਦੇ ਮੱਥੇ ਲੱਗ ਕੇ ਆਇਆ ਹੈਂ? ਕੌੜਾ ਹੀ ਕੌੜਾ ਬੋਲਣਾ ਐਂ। ਅਸੀਂ ਬਾਬੇ ਦੇ ਦਾਸ, ਬਾਬੇ ਦੇ ਛਤਰ ਛਾਇਆ ਵਸਦੇ ਹਾਂ, ਹੋਇਆ ਕੀ ਜੇ ਪੁੱਤਾਂ ਨੇ ਰੋਸਾ ਕਰ ਲਿਆ ਤਾਂ? ਇਹ ਕਹਿ ਕੇ ਬਾਬੇ ਦੇ ਪੈਰੀਂ ਪੈ ਗਏ, ਦਾੜ੍ਹੀ ਹੱਥ ਲਾਇਆ ਤੇ ਆਖਿਆ, ਬਾਬਾ ਤੂੰ ਸਾਡਾ ਬਾਪੂ ਹੈਂ, ਬਖ਼ਸ਼ ਲੈ, ਆਪ ਪਾਣੀ ਲੈ ਲੈ, ਜਿੱਥੇ ਤੇਰੀ ਖੁਸ਼ੀ ਹੈ ਲਾ ਲੈ। ਬਾਬਾ: ਤੁਸੀਂ ਡਾਕਟਰ ਸਾਹਿਬ ਦੀ ਡਾਂਟ ਹੇਠ ਝੁਕੇ ਹੋ, ਤੁਸਾਂ ਪਿਆਰ ਦੀ ਪੁਕਾਰ ਨਹੀਂ ਮੰਨੀ। ਮੈਂ ਜਰਵਾਣਾ ਹੋ ਕੇ ਭੈ ਦੇ ਕੇ ਕੁਝ ਨਹੀਂ ਕਰਨਾ, ਸੋ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਖੈਰੇ ਨੂੰ ਮੈਂ ਲੱਗਦੇ ਚਾਰੇ ਜੋ ਸਰੇ ਬਣੇਗਾ ਪਾਸੋਂ ਦੇ ਦਿਆਂਗਾ। ਇਸ ਵੇਲੇ ਪਿੰਡ ਵਿੱਚੋਂ ਦੋ ਤਿੰਨ ਸਿੰਘ, ਇੱਕ ਬ੍ਰਾਹਮਣ ਤੇ ਇੱਕ ਸੈਯਦ ਆ ਗਏ ਕਿ ਬਾਬਾ ਜੀ, ਅਸੀਂ ਸੁਣਿਆ ਹੈ ਕਿ ਕੰਬੋਆਂ ਨੇ ਖੈਰੇ ਗਰੀਬ ਦਾ ਪਾਣੀ ਜ਼ੋਰੀਂ ਖੱਸ ਲਿਆ ਹੈ। ਇਹ ਕਹਿਰ ਸਾਡੇ ਪਿੰਡ ਕਦੇ ਨਹੀਂ ਸੀ ਵਰਤਿਆ। ਅਸੀਂ ਸਾਰੇ ਸ਼ੀਰ ਸ਼ੱਕਰ ਵਸਦੇ ਸਾਂ। ਹੁਣ ਅਸਾਂ ਸੁਣਿਆ ਹੈ ਕਿ ਕੰਬੋਆਂ ਆਪ ਦਾ ਨਿਰਾਦਰ ਕੀਤਾ ਹੈ ਤੇ ਆਖੇ ਨਹੀਂ ਲੱਗੇ। ਸੋ ਬਾਬਾ ਜੀ, ਆਪ ਫਿਕਰ ਨਾ ਕਰੋ, ਦੋ ਦਿਨ ਹੋਰ ਔਖੇ ਹਨ। ਤੀਏ ਦਿਨ ਸਾਡੀਆਂ ਸਾਰਿਆਂ ਦੀਆਂ ਵਾਰੀਆਂ ਹਨ। ਅਸੀਂ ਪਹਿਲਾਂ ਖੈਰੇ ਦੇ ਖੇਤ ਭਰਾਂਗੇ ਤਾਂ ਪਾਣੀ ਵਰਤਾਂਗੇ। ਅਸੀਂ ਵੀ ਗਰੀਬ ਹਾਂ, ਪਰ ਇੰਨਾ ਜ਼ਰੂਰ ਰਲ ਵਰਤਾਂਗੇ ਕਿ ਸਾਡੇ ਖੇਤ ਵੀ ਨਾ ਸੁੱਕਣ ਤੇ ਮਿਰਚਾਂ ਨੂੰ ਵੀ ਸੋਕਾ ਨਾ ਮਾਰੇ। ਤੇ ਖ਼ਬਰੇ ਸਾਈਂ ਗਰੀਬਾਂ ਦੀ ਸੁਣਦਾ ਹੈ, ਅਗੰਮ ਦੇ ਸੋਮੇ ਖੋਲ੍ਹ ਦਵੇ ਤਾਂ ਜਲ ਥਲ ਹੋ ਜਾਵੇ। ਪਰ ਬਾਬਾ ਜੀ, ਤੁਸੀਂ ਉਦਾਸ ਨਹੀਂ ਹੋਣਾ, ਅਸੀਂ ਸਾਰੇ ਇੱਕ ਪਿੰਡ ਦੇ ਭਰਾ ਹਾਂ, ਅਸੀਂ ਰਲ ਵਰਤਾਂਗੇ।
ਬਾਬੇ ਦੇ ਦਿਲ ਵਿੱਚ ਜੋ ਕੰਬੋਆਂ ਦੇ ਹਿਰਦੇ ਦੀ ਕਠੋਰਤਾ ਕਰਕੇ ਉਦਾਸੀ ਸੀ, ਇਸ ਪਿਆਰ ਦੀ ਵਰਤੋਂ ਨੂੰ ਸੁਣ ਕੇ ਬਦਲ ਗਈ ਤੇ ਆਖਣ ਲੱਗਾ, ਸ਼ਾਬਾਸ਼ ਪੁੱਤਰੋ, ਇਹੀ ਹੁਕਮ ਹੈ। ਸਭਨਾ ਮਨ ਮਾਣਕ ਠਾਣ ਮੂਲ ਮਚਾਂਗਵਾ, ਜੇ ਤੋ ਪਿਰੀਆ ਦੀ ਸਿੱਕ ਹਿਆਊ ਨਾ ਠਾਹੇ ਕਹੀ ਦਾ। ਡਾਕਟਰ ਸਾਹਿਬ ਜਦ ਘਰ ਪਹੁੰਚੇ ਤਾਂ ਅੱਗੇ ਜ਼ਿਲ੍ਹੇਦਾਰ ਦਾ ਆਦਮੀ ਬੈਠਾ ਸੀ ਕਿ ਜ਼ਿਲ੍ਹੇਦਾਰ ਜੀ ਆਪ ਨੂੰ ਯਾਦ ਕਰਦੇ ਹਨ। ਡਾਕਟਰ ਸਾਹਿਬ ਗਏ। ਅੱਜ ਜ਼ਿਲ੍ਹੇਦਾਰ ਨੂੰ ਕੁਝ ਮੁੜ੍ਹਕਾ ਬਹੁਤ ਪਿਆ ਸੀ, ਜਿਸ ਤੋਂ ਘਬਰਾ ਰਿਹਾ ਸੀ। ਡਰ ਅਸਲ ਵਿੱਚ ਉਸ ਦਾ ਤਾਪ ਟੁੱਟਾ ਸੀ ਤੇ ਉਸ ਦੀ ਕਮਜ਼ੋਰੀ ਸੀ। ਡਾਕਟਰ ਸਾਹਿਬ ਨੇ ਜਾ ਕੇ ਡਿੱਠਾ, ਕੁਝ ਦਵਾਈ, ਕੁਝ ਗਰਮ ਦੁੱਧ ਦੇ ਕੇ ਉਸ ਨੂੰ ਠੀਕ ਕਰ ਲਿਆ। ਇਹ ਡਾਕਟਰ ਦਾ ਟੋਟਕਾ ਕਮਜ਼ੋਰੀ ਦੇ ਖੂਹ ਵਿੱਚ ਢੱਠੇ ਜ਼ਿਲ੍ਹੇਦਾਰ ਨੂੰ ਤਤਫਟ ਉਸਰੱਗੀ ਦੇ ਗਿਆ ਤੇ ਉਸ ਉੱਤੇ ਬੜਾ ਅਸਰ ਕਰ ਗਿਆ। ਇਸ ਤੋਂ ਤੀਸਰੇ ਦਿਨ ਜ਼ਿਲ੍ਹੇਦਾਰ ਵੱਲ ਹੋ ਗਿਆ ਤੇ ਡਾਕਟਰ ਸਾਹਿਬ ਨੇ ਅੱਜ ਸਮਾਂ ਤਾੜ ਕੇ ਗੱਲਬਾਤ ਛੇੜੀ। ਡਾਕਟਰ: ਜ਼ਿਲ੍ਹੇਦਾਰ ਜੀ, ਗੁਰੂ ਨਾਨਕ ਸਾਹਿਬ ਦੇ ਤੁਸੀਂ ਸਿੱਖ ਤਾਂ ਨਹੀਂ, ਪਰ ਉਹਨਾਂ ਨੂੰ ਮਹਾਂਪੁਰਖ ਤਾਂ ਮੰਨਦੇ ਹੋ? ਜ਼ਿਲ੍ਹੇਦਾਰ: ਸਿੱਖ ਕਿਉਂ ਨਹੀਂ, ਮੈਂ ਤਾਂ ਉਹਨਾਂ ਨੂੰ ਅਵਤਾਰ ਮੰਨਦਾ ਹਾਂ ਤੇ ਜਾਣਦਾ ਹਾਂ ਕਿ ਉਹ ਬੜੇ ਹੀ ਭਾਰੇ ਮਹਾਂਪੁਰਖ ਹੋਏ ਹਨ। ਡਾਕਟਰ: ਆਪ ਨੂੰ ਪਤਾ ਹੈ ਉਹਨਾਂ ਦਾ ਇਹ ਇੱਕ ਵਾਕ ਹੈ, ਪੜ੍ਹਿਆ ਹੋਵੇ ਗੁਨਹਗਾਰ ਤਾਂ ਓਮੀ ਸਾਧ ਨਾ ਮਾਰੀਏ। ਜ਼ਿਲ੍ਹੇਦਾਰ: ਮੈਂ ਸੁਣਿਆ ਹੈ ਔਰ ਇਹ ਸੋਨੇ ਦੇ ਹਰਫਾਂ ਨਾਲ ਲਿਖਣ ਵਾਲਾ ਹੈ। ਡਾਕਟਰ: ਮੈਂ ਨਹੀਂ ਮੰਨਦਾ ਕਿ ਛੜੇ ਸੋਨੇ ਦੇ ਹਰਫਾਂ ਨਾਲ ਲਿਖਣਾ ਚਾਹੀਦਾ ਹੈ। ਜ਼ਿਲ੍ਹੇਦਾਰ ਅਚਰਜ ਹੋ ਕੇ, ਕਿਉਂ? ਡਾਕਟਰ: ਮੈਂ ਸੋਨਾ ਛੱਡ ਜਵਾਹਰਾਤ ਨਾਲ ਲਿਖਿਆ ਦੇਖ ਕੇ ਖੁਸ਼ ਹੋਵਾਂ, ਪਰ ਉਸ ਤੋਂ ਉਪਰੰਤ ਮੈਂ ਈਮਾਨ ਦੀ ਸਿਆਹੀ ਨਾਲ ਤੇ ਕਰਨੀ ਦੀ ਕਲਮ ਨਾਲ ਦਿਲ 'ਤੇ ਉੱਕਰਨਾ ਤੇ ਹੱਥਾਂ 'ਤੇ ਛਾਪ ਲਾਣੀ ਚਾਹੁੰਦਾ ਹਾਂ। ਜ਼ਿਲ੍ਹੇਦਾਰ ਹੱਸ ਕੇ, ਆਪ ਦਾ ਮਤਲਬ ਹੈ ਕਿ ਇਸ ਪਰ ਅਮਲ ਹੋਣਾ ਚਾਹੀਏ? ਡਾਕਟਰ: ਜੀ ਹਾਂ। ਜ਼ਿਲ੍ਹੇਦਾਰ: ਇਹ ਮੇਰਾ ਇਤਫ਼ਾਕ ਹੈ। ਡਾਕਟਰ: ਖਫ਼ੇ ਨਹੀਂ ਹੋਣਾ, ਮੈਂ ਰੁੱਖਾ ਤੇ ਕਰੜਾ ਆਦਮੀ ਹਾਂ, ਖਰੀ-ਖੁਰੀ ਸਾਫ਼ ਕਹਿ ਦਿਆ ਕਰਦਾ ਹਾਂ। ਜ਼ਿਲ੍ਹੇਦਾਰ ਰੰਗ ਪੀਲਾ ਪੈ ਕੇ, ਕਿਉਂ ਖ਼ੈਰ ਹੈ? ਡਾਕਟਰ: ਖ਼ੈਰ ਕਾਹਦੀ ਹੈ, ਆਪ ਜੋ ਬਿਮਾਰ ਸੈਂ ਸੋ ਉੱਪਰ ਲਿਖੇ ਹੁਕਮ ਦੀ ਸਜ਼ਾ ਸੀ, ਜਿਸ ਸਜ਼ਾ ਦੇ ਭੁਗਤਾਨ ਵਿੱਚ ਮੈਨੂੰ ਉਸ ਦਾ ਵਕਤ ਕਟਾਉਣ ਵਿੱਚ ਮਦਦ ਦੇਣੀ ਪਈ ਹੈ, ਪਰ ਮੇਰਾ ਫ਼ਰਜ਼ ਇਹੋ ਸੀ। ਜ਼ਿਲ੍ਹੇਦਾਰ ਪੀਲਾ ਹੋ ਕੇ, ਮੈਂ ਨਹੀਂ ਸਮਝਿਆ। ਡਾਕਟਰ: ਆਪ ਨੇ ਗੁਨਾਹ ਕੀਤਾ, ਆਪ ਬਿਮਾਰ ਹੋਏ। ਪਾਪ ਕਰਨ ਨਾਲ ਆਤਮਾ ਵਿੱਚ ਤੋਟਾ ਪੈਦਾ ਹੁੰਦਾ ਹੈ, ਤੋਖਲਾ ਤੇ ਗਿਰਾਓ ਆਉਂਦਾ ਹੈ। ਮਨ ਜਦ ਤੋਖਲੇ ਤੇ ਤੋਟੇ ਵਿੱਚ ਜਾਂਦੇ ਹੈ ਤਾਂ ਨਿਰਬਲ ਹੋ ਜਾਂਦਾ ਹੈ। ਉਹ ਫਿਰ ਸਰੀਰ ਦੇ ਪੱਠਿਆਂ ਨੂੰ ਪੂਰੀ ਤਾਕਤ ਨਹੀਂ ਦੇ ਸਕਦਾ। ਉਹਨਾਂ ਦੇ ਢਿੱਲੇ ਹੋ ਜਾਣ ਕਰਕੇ ਖੂਨ ਵਿੱਚ ਬਿਮਾਰੀ ਦਾ ਮੁਕਾਬਲਾ ਕਰਨ ਦੀ ਤਾਕਤ ਘਟ ਜਾਂਦੀ ਹੈ।
ਇਹ ਗੱਲ ਹੁਣ ਸਿੱਧ ਹੋ ਗਈ ਹੈ ਕਿ ਹਰ ਬਿਮਾਰੀ ਦਾ ਸਮਾਨ ਸਾਡੇ ਗਿਰਦ ਮੌਜੂਦ ਹੈ। ਜਦੋਂ ਕਿ ਸਾਡੇ ਅੰਦਰੋਂ ਸਾਡੀ ਮੁਕਾਬਲਾ ਕਰਨ ਵਾਲੀ ਤਾਕਤ ਘਟ ਗਈ, ਉਦੋਂ ਹੀ ਕੋਈ ਨਾ ਕੋਈ ਰੋਗ ਬਲ ਪਾ ਜਾਂਦਾ ਹੈ ਤੇ ਸਰੀਰ ਵਿੱਚ ਕਮਜ਼ੋਰੀ ਆ ਜਾਣ ਦੇ ਕਾਰਨਾਂ ਵਿੱਚੋਂ ਵੱਡਾ ਕਾਰਨ ਮਨ ਦੀ ਨਿਰਬਲਤਾਈ ਹੈ, ਜਿਸ ਦੇ ਸਬਬ ਉਹ ਦਾਮਨਿਕ ਸ਼ਕਤੀਆਂ ਨਾਲ ਸਰੀਰ ਨੂੰ ਬਲਵਾਨ ਕਰਨੋਂ ਢਿੱਲਾ ਹੋ ਜਾਂਦਾ ਹੈ ਤੇ ਜੇ ਮਨ ਸੱਚ ਭਰ ਰਹੇ, ਕਾਂਪ ਨਾ ਖਾਏ ਤਾਂ ਉਸ ਵਿੱਚ ਤਾਕਤ ਰਹਿੰਦੀ ਹੈ। ਜਦੋਂ ਕਿ ਮਨ ਕੋਈ ਮਾੜਾ ਕੰਮ ਕਰਦਾ ਹੈ ਤਾਂ ਮੈਂ ਮਾੜਾ ਕੀਤਾ ਹੈ, ਇਹੋ ਗਿਆਨ ਉਸ ਵਿੱਚ ਤੋਟਾ ਪੈਦਾ ਕਰਦਾ ਹੈ ਔਰ ਉਹ ਨੀਵਾਂ ਜਿਹਾ ਹੋ ਜਾਂਦਾ ਹੈ। ਇਹ ਹਾਲਤ ਉਸ ਵਿੱਚ ਨਿਤਾਣਪੁਣਾ ਪਾ ਦਿੰਦੀ ਹੈ। ਇਹ ਤੋਟੇ ਦੇ ਨਿੱਕੇ ਨਿੱਕੇ ਨੁਕਤੇ ਮਾੜੇ ਕੰਮਾਂ ਤੋਂ ਅੰਦਰ ਇਕੱਠੇ ਹੁੰਦੇ ਹੁੰਦੇ ਮਨ ਦੀ ਉਸ ਤਾਕਤ ਦਾ ਦੁਆਲਾ ਕੱਢ ਦਿੰਦੇ ਹਨ। ਫਿਰ ਸੁਰਤ ਤਬਾਹ ਹੋ ਕੇ ਆਦਮੀ ਖਿਝੂ ਜਿਹਾ, ਢੱਠਾ ਜਿਹਾ, ਉਦਾਸ ਜਿਹਾ, ਦਬੇਲ ਜਿਹਾ ਹੋ ਕੇ ਜ਼ਿੰਦਗੀ ਦੇ ਦਿਨ ਮੋਹ ਮਾਇਆ ਵਿੱਚ ਜਕੜਿਆਂ ਰੇੜੂ ਦੇ ਟੱਟੂ ਵਾਂਗ ਮੱਚ ਮਰਿਆ ਜਿਹਾ ਹੋ ਕੇ ਬਿਤਾਉਂਦਾ ਤੇ ਅੰਤ ਮਨ ਮਾਨੋ ਮਰ ਜਾਂਦਾ ਹੈ। ਆਪ ਦਾ ਅਰਥ ਹੀ ਇਹ ਹੈ ਕਿ ਆਪਣੀ ਅੰਦਰਲੀ ਸ਼ਕਤੀ ਨੂੰ ਸੰਭਾਲ ਨਾ ਸਕਣਾ। ਜ਼ਿਲ੍ਹੇਦਾਰ ਦਾ ਰੰਗ ਕਾਲਾ ਪੈ ਗਿਆ, ਫਿਰ ਚਿੱਟਾ ਫਟਕ ਹੋ ਗਿਆ। ਉਹ ਆਪਣੇ ਆਪ ਨੂੰ ਵੱਡੀ ਖੋਰਾ ਨਹੀਂ ਦੱਸਿਆ ਕਰਦਾ ਸੀ ਤੇ ਡਾਕਟਰ ਨੇ ਬੇਲਿਹਾਜ਼ ਸੱਚ ਮੂੰਹ 'ਤੇ ਮਾਰਿਆ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।